ਸਰਕਾਰੀ ਹਸਪਤਾਲਾਂ ਵਿੱਚ ਮਰੀਜ਼ਾਂ ਨੂੰ ਸਰਕਾਰੀ ਸਹੂਲਤਾਂ ਦੇਣ ਦੇ ਤੇ ਵਧੀਆ ਇਲਾਜ ਦੇਣ ਦੇ ਦਾਅਵੇ ਪੰਜਾਬ ਸਰਕਾਰ ਕਰਦੀ ਹੈ, ਪਰ ਇਹਨਾਂ ਦਾਅਵਿਆਂ 'ਚ ਕਿੰਨਾ ਕੁ ਜ਼ਿਆਦਾ ਦਮ ਹੈ, ਇਹ ਤਸਵੀਰਾਂ ਬਿਆਨ ਕਰਨ ਲਈ ਕਾਫੀ ਨੇ। ਹਸਪਤਾਲਾਂ ਦੇ ਬਾਹਰ ਹੀ ਮਰੀਜ਼ ਹੱਥਾਂ ਵਿੱਚ ਪਰਚੀਆਂ ਲੈ ਕੇ ਇਸ ਕਰਕੇ ਨਿਕਲ ਰਹੇ ਨੇ ਕਿਉਂਕਿ ਇਹਨਾਂ ਨੂੰ ਹਸਪਤਾਲਾਂ ਦੇ ਅੰਦਰ ਦਵਾਈਆਂ ਨਹੀਂ ਮਿਲ ਪਾਉਂਦੀਆਂ ਤੇ ਦਵਾਈਆਂ ਇਹ ਬਾਹਰ ਦੁਕਾਨਾਂ ਤੋਂ ਖਰੀਦਦੇ ਨੇ, ਜੋ ਮਹਿੰਗੇ ਭਾਅ ਵਿੱਚ ਇਹਨਾਂ ਨੂੰ ਮਿਲਦੀਆਂ ਨੇ। ਕੈਮਰੇ ਅੱਗੇ ਨਾ ਬੋਲਣ ਦੀ ਸ਼ਰਤ ਤੇ ਮਰੀਜ਼ਾਂ ਨੇ ਦੱਸਿਆ ਹੈ ਕਿ ਜੇਕਰ ਉਹ ਕੈਮਰੇ ਦੇ ਅੱਗੇ ਇਸ ਸਾਰੀ ਧਾਂਦਲੀ ਦਾ ਪਰਦਾਫਾਸ਼ ਕਰਨਗੇ ਤਾਂ ਡਾਕਟਰ ਉਹਨਾਂ ਦਾ ਇਲਾਜ ਨਹੀਂ ਕਰਨਗੇ, ਜਦਕਿ ਇਸ ਸੰਬੰਧੀ ਡਾਕਟਰਾਂ ਨਾਲ ਵਾਰ-ਵਾਰ ਸੰਪਰਕ ਕਰਨ ਤੇ ਵੀ ਗੱਲ ਨਹੀਂ ਹੋ ਸਕੀ।
पूनम जी, कहाँ के रहने वाले हैं?
सलामाबाद का।
दवाई लेने आए थे?
हाँ जी।
कहाँ पे?
Civil hospital में।
होशियारपुर?
हाँ जी।
अच्छा, दवाई मिला नहीं अंदर से?
नहीं, कहते हैं नहीं है।
कितना दवाई अंदर से मिला है?
एक ही दवाई मिला।
अच्छा, बाकी दवाई का बाहर से कौन बोला बाहर से लाने को?
डॉक्टर ने बोला है।
हम्म?
डॉक्टर ने बोला है।
बाहर से ले लो।
हाँ।
कौन से डॉक्टर है जी?
वो दवाई पर्ची वाला जो देते हैं, लिखा दवाई देते हैं, वही देते हैं।
अच्छा, मतलब एक दवाई मिला, बाकी नहीं मिला?
नहीं जी।
डॉक्टर कौन से हैं, नाम मालूम है आपको?
नहीं, नाम नहीं।
किस बीमारी के डॉक्टर हैं?
हाँ, मैं वो बात अंदर बीमारी है मेरे, तो मैं बोला था दवाई लेना है, तो बोलते हैं नहीं है।
अच्छा, एक ही दवाई मिला अंदर?
हाँ जी।
अब बाहर कहाँ लेने आए हैं आप?
और उस पर हाँ जी।
मेडिकल स्टोर पे?
ਦੇਖੋ, ਇਹ ਬਹੁਤ ਮੈਂ ਸਮਝਦਾ ਮੰਦਭਾਗੀ ਗੱਲ ਆ ਵੀ ਸਿਵਲ ਹਸਪੀਟਲ, ਸਰਕਾਰੀ ਹਸਪਤਾਲ ਖਾਸ ਕਰਕੇ ਜਿਹੜਾ ਜ਼ਿਲ੍ਹਾ ਲੈਵਲ ਤੇ, ਡਿਸਟ੍ਰਿਕਟ ਲੈਵਲ ਦੇ ਉੱਤੇ ਹੋਵੇ, ਉਹਨੂੰ ਆਲੇ ਦੁਆਲੇ ਦੇ ਪਿੰਡਾਂ ਦੇ ਬਹੁਤ ਜ਼ਿਆਦਾ ਗਰੀਬ ਲੋਕ ਜਿਹੜੇ BPL families ਨਾਲ ਬਿਲੋਂਗ ਕਰਦੇ ਆ, ਉਹ ਆਉਂਦੇ ਦਵਾਈਆਂ ਲੈਣ ਔਰ ਉਹਨਾਂ ਨੂੰ ਦਵਾਈਆਂ ਦੇਣ ਦੀ ਬਜਾਏ, ਅੰਦਰ ਚੈੱਕਅਪ ਕਰਕੇ ਟਰੀਟਮੈਂਟ ਦੇਣ ਦੀ ਬਜਾਏ ਉਹਨਾਂ ਨੂੰ ਪਰਚੀ ਦੇ ਉੱਤੇ ਦਵਾਈਆਂ ਲਿਖ ਕੇ ਦਿੱਤੀਆਂ ਜਾ ਰਹੀਆਂ ਔਰ ਉਹ ਬਾਹਰੋਂ ਆ ਕੇ ਮੈਡੀਕਲ ਸਟੋਰ ਤੋਂ ਲੈ ਰਹੇ ਆ। ਔਰ ਮੈਂ ਸਮਝਦਾ ਬਹੁਤ ਮਾੜੀ ਗੱਲ ਆ। ਪੰਜਾਬ ਸਰਕਾਰ ਇੱਕ ਪਾਸੇ ਤਾਂ ਬਹੁਤ ਜ਼ਿਆਦਾ ਦਾਅਵੇ ਕਰ ਰਹੀ ਆ ਵੀ ਅਸੀਂ ਜਿਹੜਾ ਆ ਸਾਡੀ ਸਰਕਾਰੀ ਸਿੱਖਿਆ ਤੇ ਸਿਹਤ ਸਹੂਲਤਾਂ ਨੂੰ ਲੈ ਕੇ ਜਿਹੜੀ ਆ ਬਣੀ ਸੀ। ਸਿਹਤ ਸਹੂਲਤਾਂ ਦੀ ਗੱਲ ਆ ਤੁਹਾਡੇ ਸਾਹਮਣੇ, ਮੈਂ ਖੁਦ ਦੇਖਿਆ ਇਹ ਇੱਕ ਵਾਕਿਆ ਵੀ ਖੁਦ ਮੈਂ ਗਿਆ ਸੀਗਾ ਸਿਵਲ ਹਸਪੀਟਲ ਦੇ ਸਾਹਮਣੇ ਕਿਸੇ ਮੈਡੀਕਲ ਸਟੋਰ ਤੇ ਤੇ ਦਵਾਈ ਲੈਣ ਦੇ ਲਈ, ਅੰਦਰੋਂ ਪਰਚੀਆਂ ਮੇਰੇ ਸਾਹਮਣੇ ਦੀ ਗੱਲ ਆ ਬਾਹਰ ਆ ਰਹੀਆਂ ਸੀਗੀਆਂ। ਬਹੁਤ ਮਾੜੀ ਗੱਲ ਹੈ।
ਕਿੱਦਾਂ ਦੇਖਦੇ ਹੋ ਕਿ ਸਰਕਾਰ ਵੱਲੋਂ ਲੱਗਦਾ ਨਹੀਂ ਕਿ ਕੋਈ ਹੈਲਪਲਾਈਨ ਨੰਬਰ ਜਾਰੀ ਹੋਣਾ ਚਾਹੀਦਾ ਜਿੱਥੇ ਇਸ ਸੰਬੰਧੀ ਸ਼ਿਕਾਇਤ ਹੋਣੀ ਚਾਹੀਦੀ ਹੈ, ਡਾਟਾ ਕਲੈਕਟ ਕੀਤਾ ਜਾਣਾ ਚਾਹੀਦਾ, ਜਦਕਿ ਇਸ ਪਾਸੇ ਕੋਈ ਵੱਡੇ ਅਧਿਕਾਰੀਆਂ ਸਰਕਾਰ ਨੇ ਚੁੱਪੀ ਸਾਧੀ ਹੋਈ ਆ? ਸ਼ੋਸ਼ਣ ਲੋਕਾਂ ਦਾ ਹੋ ਰਿਹਾ ਹੈ, ਆਰਥਿਕ ਵੀ ਤੇ ਮਾਨਸਿਕ।
ਇਹ ਸਰਕਾਰ ਹੋਈ ਔਰ ਖਾਸ ਕਰਕੇ ਸਾਡਾ ਸ਼ਹਿਰ ਜਿੱਥੋਂ ਕਿ ਕੈਬਨਿਟ ਮੰਤਰੀ ਹਨ ਬ੍ਰਹਮ ਸ਼ੰਕਰ ਜਿੰਪਾ ਜੀ, ਕੈਬਨਿਟ ਮੰਤਰੀ ਦਾ ਸ਼ਹਿਰ ਹੋਣ ਦੇ ਬਾਵਜੂਦ ਇਹੋ ਕੁਝ ਹੋਣਾ ਬਹੁਤ ਮਾੜੀ ਗੱਲ ਆ, ਬਹੁਤ ਮੰਦਭਾਗੀ ਗੱਲ ਆ। ਔਰ ਦੂਜੀ ਗੱਲ, ਇਹ ਸਰਕਾਰ ਜਿਹੜੀ ਆ ਲੋਕਾਂ ਦੇ ਨਾਲ ਝੂਠੇ ਵਾਅਦੇ ਕਰਕੇ ਸੱਤਾ ਦੇ ਵਿੱਚ ਆਈ ਸੀ। ਮੈਂ ਸਮਝਦਾ ਵੀ ਕਿਤੇ ਵੀ ਉਹ ਕੋਈ ਵੀ ਵਾਅਦਾ ਨਹੀਂ ਪੂਰਾ ਹੋ ਰਿਹਾ, ਲੋਕਾਂ ਦੀ ਲੁੱਟ ਖਸੁੱਟ ਰੱਜ ਕੇ ਹੋ ਰਹੀ ਆ, ਪਹਿਲਾਂ ਨਾਲੋਂ ਜ਼ਿਆਦਾ ਹੋ ਰਹੀ। ਦੇਖੋ, ਇਹ ਬਹੁਤ ਮੈਂ ਸਮਝਦਾ ਮੰਦਭਾਗੀ ਗੱਲ ਆ ਵੀ ਸਿਵਲ ਹਸਪੀਟਲ, ਸਰਕਾਰੀ ਹਸਪਤਾਲ ਖਾਸ ਕਰਕੇ ਜਿਹੜਾ ਜ਼ਿਲ੍ਹਾ ਲੈਵਲ ਤੇ, ਡਿਸਟ੍ਰਿਕਟ ਲੈਵਲ ਦੇ ਉੱਤੇ ਹੋਵੇ, ਉਹਨੂੰ ਆਲੇ ਦੁਆਲੇ ਦੇ ਪਿੰਡਾਂ ਦੇ ਬਹੁਤ ਜ਼ਿਆਦਾ ਗਰੀਬ ਲੋਕ ਜਿਹੜੇ BPL families ਨਾਲ ਬਿਲੋਂਗ ਕਰਦੇ ਆ, ਉਹ ਆਉਂਦੇ ਦਵਾਈਆਂ ਲੈਣ ਔਰ ਉਹਨਾਂ ਨੂੰ ਦਵਾਈਆਂ ਦੇਣ ਦੀ ਬਜਾਏ, ਅੰਦਰ ਚੈੱਕਅਪ ਕਰਕੇ ਟਰੀਟਮੈਂਟ ਦੇਣ ਦੀ ਬਜਾਏ ਉਹਨਾਂ ਨੂੰ ਪਰਚੀ ਦੇ ਉੱਤੇ ਦਵਾਈਆਂ ਲਿਖ ਕੇ ਦਿੱਤੀਆਂ ਜਾ ਰਹੀਆਂ ਔਰ ਉਹ ਬਾਹਰੋਂ ਆ ਕੇ ਮੈਡੀਕਲ ਸਟੋਰ ਤੋਂ ਲੈ ਰਹੇ ਆ। ਔਰ ਮੈਂ ਸਮਝਦਾ ਬਹੁਤ ਮਾੜੀ ਗੱਲ ਆ। ਪੰਜਾਬ ਸਰਕਾਰ ਇੱਕ ਪਾਸੇ ਤਾਂ ਬਹੁਤ ਜ਼ਿਆਦਾ ਦਾਅਵੇ ਕਰ ਰਹੀ ਆ ਵੀ ਅਸੀਂ ਜਿਹੜਾ ਆ ਸਾਡੀ ਸਰਕਾਰ ਹੀ ਸਿੱਖਿਆ ਤੇ ਸਿਹਤ ਸਹੂਲਤਾਂ ਨੂੰ ਲੈ ਕੇ ਜਿਹੜੀ ਆ ਬਣੀ ਸੀ। ਸਿਹਤ ਸਹੂਲਤਾਂ ਦੀ ਗੱਲ ਆ ਤੁਹਾਡੇ ਸਾਹਮਣੇ, ਮੈਂ ਖੁਦ ਦੇਖਿਆ ਇਹ ਇੱਕ ਵਾਕਿਆ ਵੀ ਖੁਦ ਮੈਂ ਗਿਆ ਸੀਗਾ ਸਿਵਲ ਹਸਪੀਟਲ ਦੇ ਸਾਹਮਣੇ ਕਿਸੇ ਮੈਡੀਕਲ ਸਟੋਰ 'ਤੇ ਤੇ ਦਵਾਈ ਲੈਣ ਦੇ ਲਈ, ਅੰਦਰੋਂ ਪਰਚੀਆਂ ਮੇਰੇ ਸਾਹਮਣੇ ਦੀ ਗੱਲ ਆ ਬਾਹਰ ਆ ਰਹੀਆਂ ਸੀਗੀਆਂ। ਬਹੁਤ ਮਾੜੀ ਗੱਲ ਹੈ।
ਕਿੱਦਾਂ ਦੇਖਦੇ ਹੋ ਕਿ ਸਰਕਾਰ ਵੱਲੋਂ ਲੱਗਦਾ ਨਹੀਂ ਕਿ ਕੋਈ ਹੈਲਪਲਾਈਨ ਨੰਬਰ ਜਾਰੀ ਹੋਣਾ ਚਾਹੀਦਾ ਜਿੱਥੇ ਇਸ ਸੰਬੰਧੀ ਸ਼ਿਕਾਇਤ ਹੋਣੀ ਚਾਹੀਦੀ ਹੈ, ਡਾਟਾ ਕਲੈਕਟ ਕੀਤਾ ਜਾਣਾ ਚਾਹੀਦਾ, ਜਦਕਿ ਇਸ ਪਾਸੇ ਤੇ ਵੱਡੇ ਅਧਿਕਾਰੀਆਂ ਸਰਕਾਰ ਨੇ ਚੁੱਪੀ ਸਾਧੀ ਹੋਈ ਆ? ਸ਼ੋਸ਼ਣ ਲੋਕਾਂ ਦਾ ਹੋ ਰਿਹਾ ਹੈ, ਆਰਥਿਕ ਵੀ ਤੇ ਮਾਨਸਿਕ ਵੀ।
ਇਹ ਸਰਕਾਰ ਹੋਈ ਔਰ ਖਾਸ ਕਰਕੇ ਸਾਡਾ ਸ਼ਹਿਰ ਜਿੱਥੋਂ ਕਿ ਕੈਬਨਿਟ ਮੰਤਰੀ ਹਨ ਬ੍ਰਹਮ ਸ਼ੰਕਰ ਜਿੰਪਾ ਜੀ, ਕੈਬਨਿਟ ਮੰਤਰੀ ਦਾ ਸ਼ਹਿਰ ਹੋਣ ਦੇ ਬਾਵਜੂਦ ਇਹੋ ਕੁਛ ਹੋਣਾ ਬਹੁਤ ਮਾੜੀ ਗੱਲ ਆ, ਬਹੁਤ ਮੰਦਭਾਗੀ ਗੱਲ ਆ। ਔਰ ਦੂਜੀ ਗੱਲ, ਇਹ ਸਰਕਾਰ ਜਿਹੜੀ ਆ ਲੋਕਾਂ ਦੇ ਨਾਲ ਝੂਠੇ ਵਾਅਦੇ ਕਰਕੇ ਸੱਤਾ ਦੇ ਵਿੱਚ ਆਈ ਸੀ। ਮੈਂ ਸਮਝਦਾ ਵੀ ਕਿਤੇ ਵੀ ਉਹ ਕੋਈ ਵੀ ਵਾਅਦਾ ਨਹੀਂ ਪੂਰਾ ਹੋ ਰਿਹਾ, ਲੋਕਾਂ ਦੀ ਲੁੱਟ ਖਸੁੱਟ ਰੱਜ ਕੇ ਹੋ ਰਹੀ ਆ, ਪਹਿਲਾਂ ਨਾਲੋਂ ਜ਼ਿਆਦਾ ਹੋ ਰਹੀ।